ਤਾਂ ਉਧਰ ਮੋਹਾਲੀ ਪੁਲਿਸ ਦੇ ਵੱਲੋਂ ਮੋਹਾਲੀ ਅਤੇ ਚੰਡੀਗੜ੍ਹ ਦੀ ਸਰਹੱਦ ਉੱਤੇ ਬੋਰਡ ਲਗਾਏ ਗਏ ਨੇ ਕਿ ਤੁਸੀਂ ਕੈਮਰਿਆਂ ਦੀ ਨਿਗਰਾਨੀ ਹੇਠ ਹੋ ਅਤੇ ਮੋਹਾਲੀ ਪ੍ਰਸ਼ਾਸਨ ਦੇ ਵੱਲੋਂ ਵੱਖ-ਵੱਖ ਥਾਵਾਂ ਉੱਤੇ ਹਾਈਟੈਕ ਕੈਮਰੇ ਲਗਾਏ ਜਾ ਰਹੇ ਨੇ। ਦੱਸਦੇ ਕਿ ਇਹ ਕਰੋੜਾਂ ਰੁਪਏ ਦਾ ਪ੍ਰੋਜੈਕਟ ਹੈ, ਪਰ ਲਗਾਏ ਗਏ ਕੈਮਰੇ ਜਿਹੜੇ ਕਿ ਉਹ ਕੰਮ ਨਹੀਂ ਕਰ ਰਹੇ ਨੇ। ਦੱਸਦੇ ਕਿ ਮੋਹਾਲੀ ਫੇਜ਼ 1 ਦੇ ਵਿੱਚ ਚੰਡੀਗੜ੍ਹ ਮੋਹਾਲੀ ਬਾਰਡਰ ਨੂੰ ਸੰਵੇਦਨਸ਼ੀਲ ਪੁਆਇੰਟ ਮੰਨਿਆ ਜਾਂਦਾ ਹੈ। ਜੇਕਰ ਅਸੀਂ ਸੰਵੇਦਨਸ਼ੀਲ ਪੁਆਇੰਟ ਦੀ ਗੱਲ ਕਰੀਏ ਤਾਂ ਉੱਥੇ ਲੱਗੇ ਕੈਮਰੇ ਟੁੱਟੇ ਪਏ ਨੇ ਅਤੇ ਲਗਾਏ ਗਏ ਕੈਮਰੇ ਕੰਮ ਨਹੀਂ ਕਰ ਰਹੇ। ਤਾਂ ਉੱਥੇ ਮੋਹਾਲੀ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਬੋਰਡ ਲਗਾ ਕੇ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਨਿਗਰਾਨੀ ਹੇਠ ਹੋ, ਪਰ ਅਸਲੀਅਤ ਇਹ ਹੈ ਕਿ ਕੈਮਰੇ ਕੰਮ ਹੀ ਨਹੀਂ ਕਰ ਰਹੇ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਪੰਜਾਬ ਪੁਲਿਸ ਦੁਆਰਾ ਜਿਹੜਾ ਹੈ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਤੁਸੀਂ ਕੈਮਰੇ ਦੀ ਨਿਗਾਹ ਦੇ ਵਿੱਚੋਂ। ਤੁਹਾਨੂੰ ਦੱਸ ਦਈਏ ਕਿ ਇਹ ਮੰਜ਼ਰ ਜਿਹੜਾ ਹੈ ਮੋਹਾਲੀ ਚੰਡੀਗੜ੍ਹ ਬਾਰਡਰ ਦਾ ਹੈ। ਇਸ ਸਮੇਂ ਅਸੀਂ ਚੰਡੀਗੜ੍ਹ ਫੇਸ 1 ਮੋਹਾਲੀ ਬਾਰਡਰ ਦੇ ਕੋਲ ਬਿਲਕੁਲ ਖੜੇ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਛ ਹੀ ਦੂਰੀ ਤੇ ਜਿਹੜਾ ਹੈ ਚੰਡੀਗੜ੍ਹ ਲੱਗਦਾ ਹੈ। ਜਿਹੜੇ ਸਾਹਮਣੇ ਮਕਾਨ, ਜਿਹੜੇ ਸਾਹਮਣੇ ਵੇਰਕਾ ਬੂਥ ਵੀ ਦਿਖ ਰਿਹਾ ਹੈ, ਇਹ ਚੰਡੀਗੜ੍ਹ ਦੇ ਵਿੱਚ ਪੈਂਦਾ ਹੈ ਤੇ ਨਾਲ ਹੀ ਜਿਹੜਾ ਹੈ ਮੋਹਾਲੀ ਸ਼ੁਰੂ ਹੋ ਜਾਂਦਾ ਹੈ। ਅਗਰ ਕੋਈ ਵੀ ਕੋਈ ਵਾਰਦਾਤ ਅਪਰਾਧੀ ਕਰੇ ਤਾਂ ਨਾਲ ਹੀ ਉਹਨੂੰ ਚੰਡੀਗੜ੍ਹ ਦੇ ਵਿੱਚ ਆਣਾ, ਚੰਡੀਗੜ੍ਹ ਤੋਂ ਮੋਹਾਲੀ ਵਿੱਚ ਆਣਾ ਜਿਹੜਾ ਹੈ ਬਿਲਕੁਲ ਸੌਖਾ ਹੈ, ਕਿਉਂਕਿ ਇਹ ਕਈ ਰਸਤੇ, ਇਹ ਜਿਹੜਾ ਰਸਤਾ ਹੈ ਬਿਲਕੁਲ ਨਾਲ ਹੀ ਇੱਥੋਂ ਜਿਹੜਾ ਹੈ ਚੰਡੀਗੜ੍ਹ ਸ਼ੁਰੂ ਹੋ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਪੰਜਾਬ ਪੁਲਿਸ ਦੁਆਰਾ ਇਹ ਤਾਂ ਲਿਖਿਆ ਗਿਆ ਕਿ ਤੁਸੀਂ ਕੈਮਰੇ ਦੀ ਨਿਗਾਹ ਦੇ ਵਿੱਚੋਂ, ਕਈ ਪ੍ਰੋਜੈਕਟ ਵੀ ਜਿਹੜੇ ਨੇ ਲੈ ਕੇ ਆਏ ਜਾ ਰਹੇ ਨੇ ਕਿ ਪੂਰੇ ਮੋਹਾਲੀ ਨੂੰ ਜਿਹੜਾ ਹੈ ਹਾਈਟੈਕ ਕੈਮਰਿਆਂ ਦੇ ਨਾਲ ਜਿਹੜਾ ਹੈ ਰੱਖਿਆ ਜਾਊਗਾ ਕਿ ਇੱਥੇ ਜਿਹੜੀਆਂ ਨੇ ਲਗਾਤਾਰ ਵਾਰਦਾਤ ਹੁੰਦੀਆਂ। ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹੂੰਗਾ, ਸਰਕਾਰੀ ਕੈਮਰਾ ਲੱਗਿਆ ਹੋਇਆ ਹੈ, ਮੋਹਾਲੀ ਪੁਲਿਸ ਦਾ ਕੈਮਰਾ ਲੱਗਿਆ, ਮਗਰ ਉਹਦੇ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਕਿਆ ਅਗਰ ਕੋਈ ਵਾਰਦਾਤ ਨੂੰ ਅੰਜਾਮ ਅਗਰ ਕੋਈ ਅਪਰਾਧੀ ਦਿੰਦਾ ਹੈ, ਕਿਆ ਇਹਦੇ ਵਿੱਚ ਕੈਦ ਹੋਊਗਾ? ਇਹੀ ਦ੍ਰਿਸ਼ ਜਿਹੜੇ ਨੇ ਇੱਥੇ ਜਿੰਨੇ ਵੀ ਕੈਮਰੇ ਹੈ ਇਸ ਤਰ੍ਹਾਂ ਹੀ ਦੇਖਣ ਨੂੰ ਮਿਲ ਰਹੇ ਨੇ। ਨਾ ਤਾਂ ਕੈਮਰੇ ਚੱਲਦੇ ਨੇ, ਨਾ ਹੀ ਜਿਹੜਾ ਹੈ ਇਹਨਾਂ ਦਾ ਕੋਈ ਵਰਕਿੰਗ ਹੈ। ਇਹ ਜਿਹੜੇ ਕੈਮਰੇ ਨੇ ਟੁੱਟੇ ਹੋਏ ਨੇ ਬਿਲਕੁਲ, ਕਿਉਂਕਿ ਲਗਾਤਾਰ ਜਿਹੜੇ ਨੇ ਬੋਰਡ ਜਿਹੜੇ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ, 1, 2, 3 ਨਹੀਂ, ਕਈ ਜਗ੍ਹਾ ਬੋਰਡ ਲੱਗੇ ਹੋਏ ਨੇ ਕਿ ਤੁਸੀਂ ਮੋਹਾਲੀ ਪੁਲਿਸ ਦੇ ਜਿਹੜੇ ਕੈਮਰੇ ਨੇ ਉਹਨਾਂ ਦੀ ਸਿਵਿਲੈਂਸ ਦੇ ਵਿੱਚੋਂ। ਤਸਵੀਰਾਂ ਦੇ ਵਿੱਚ ਤੁਹਾਨੂੰ ਹੋਰ ਮੈਂ ਬੋਰਡ ਦਿਖਾਉਣਾ ਚਾਹੂੰਗਾ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇੱਕ ਬੋਰਡ ਹੋਰ ਜਿਹੜਾ ਹੈ ਲੱਗਿਆ ਹੋਇਆ ਹੈ, ਉਹਦੇ ਤੇ ਵੀ ਜਿਹੜਾ ਹੈ ਇਹੀ ਲਿਖਿਆ ਹੈ, ਕਿਤੇ ਦੇ ਪੰਜਾਬੀ 'ਚ ਲਿਖਿਆ ਤੇ ਕਿਤੇ ਅੰਗਰੇਜ਼ੀ 'ਚ। ਲੋਕ ਜਿਹੜੇ ਨੇ ਇੱਥੋਂ ਜਾ ਰਹੇ ਨੇ, ਇਹ ਤਾਂ ਇਸੀ ਭਰੋਸੇ ਦੇ ਵਿੱਚ ਹੈ ਕਿ ਮੋਹਾਲੀ ਪੁਲਿਸ ਜਿਹੜੀ ਹੈ ਕੈਮਰਿਆਂ ਤੋਂ ਜਿਹੜੀ ਹੈ ਆਪਣਾ ਸਾਰੀ ਵਾਚ ਜਿਹੜਾ ਹੈ ਰੱਖਦੀ ਹੈ। ਅਗਰ ਕੋਈ ਵਾਰਦਾਤ ਹੋ ਜਾਏਗੀ ਤੇ ਉਹਨੂੰ ਜਿਹੜਾ ਹੈ ਅਸੀਂ ਮੋਹਾਲੀ ਪੁਲਿਸ ਜਿਹੜੀ ਹੈ ਕੁਛ ਹੀ ਦੇਰ 'ਚ ਫੜ ਲੇਗੀ, ਕਿਉਂਕਿ ਹਾਈਟੈਕ ਕੈਮਰੇ ਲੱਗੇ ਹੋਏ ਨੇ। ਮਗਰ ਇਹ ਨਹੀਂ ਪਤਾ ਲੋਕਾਂ ਨੂੰ, ਜਿਹੜੇ ਭੋਲੇ ਭਾਲੇ ਲੋਕ ਹੈ ਜਿਨ੍ਹਾਂ ਤੋਂ ਮੋਟੇ-ਮੋਟੇ ਚਲਾਨ ਵੀ ਜਿਹੜੇ ਹੁੰਦੇ ਨੇ, ਅਗਰ ਕੋਈ ਵਿਅਕਤੀ ਰੈੱਡ ਲਾਈਟ ਅਗਰ ਕ੍ਰਾਸ ਕਰ ਲੈਂਦਾ ਤੇ ਉਹਦਾ ਚਲਾਨ ਜ਼ਰੂਰ ਹੁੰਦਾ ਹੈ, ਉਹਦੇ ਘਰੇ ਜ਼ਰੂਰ ਚਲਾਨ ਪਹੁੰਚਦਾ ਹੈ। ਮਗਰ ਇਹ ਹਾਲਾਤ ਜਿਹੜੇ ਨੇ ਇੱਕ ਜਗ੍ਹਾ ਦੇ ਨਹੀਂ, ਮੋਹਾਲੀ ਦੇ ਕਈ ਜਗ੍ਹਾ ਦੇ ਨੇ, ਜਿੱਥੇ ਸੈਂਸਿਟਿਵ ਜਿਹੜੇ ਏਰੀਆ ਨੇ, ਜਿਹੜੇ ਉੱਥੇ ਜਿਹੜੇ ਕੈਮਰੇ ਲੱਗੇ ਹੋਏ ਨੇ, ਉਹ ਕਿਤੇ ਨਾ ਕਿਤੇ ਖਰਾਬ ਨੇ। ਤੇ ਬਿਲਕੁਲ ਇੱਕ ਵਾਰੀ ਅਸੀਂ ANB news ਦੀ ਜਿਹੜੀ ਟੀਮ ਹੈ ਲਗਾਤਾਰ ਪ੍ਰਸ਼ਾਸਨ ਨੂੰ ਜਗਾਉਂਦੀ ਹੈ, ਇੱਕ ਵਾਰ ਫਿਰ ਪ੍ਰਸ਼ਾਸਨ ਨੂੰ ਜਗਾਉਣਾ ਕਿ ਤੁਹਾਡੇ ਕੈਮਰੇ ਜਿਹੜੇ ਨੇ ਖਰਾਬ ਨੇ। ਵੱਡੇ ਵੱਡੇ ਦਾਅਵੇ ਜ਼ਰੂਰ ਕੀਤੇ ਜਾ ਰਹੇ ਨੇ, ਜਗ੍ਹਾ ਜਗ੍ਹਾ ਹੋਰਡਿੰਗ ਲੱਗੀ ਹੋਈ ਹੈ ਕਿ ਤੁਸੀਂ ਕੈਮਰੇ ਦੀ ਨਿਗਾਹ ਦੇ ਵਿੱਚੋਂ, ਮਗਰ ਗਰਾਊਂਡ ਜ਼ੀਰੋ ਤੇ ਅਸੀਂ ਆ ਕੇ ਜਦ ਦੇਖਿਆ ਤੇ ਕੈਮਰੇ ਜਿਹੜੇ ਨੇ ਚੱਲਦੇ ਹੀ ਨਹੀਂ ਹੈ। ਮੋਹਾਲੀ ਤੋਂ ਕੈਮਰਾ ਪਰਸਨ ਵਿਨੋਦ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।